ਕੱਲ ਸਾਲੇ ਨੇ ਪੰਪ ਦਾ ਤੇਲ ਘੱਟ, ਚੱਲ ਪੈਸੇ ਘੱਟ ਨਹੀਂ ਕਹਿੰਦੇ ਆਪਾਂ ਵੀ, ਉਹਨੂੰ ਪਤਾ ਨਹੀਂ ਲੱਗਿਆ ਹੈਗਾ। ਟੰਕੀ ਫੁੱਲ ਨਹੀਂ ਹੋਈਗਾ, ਫੁੱਲ ਹੋ ਗਈ ਟੰਕੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਫਿਲਹਾਲ ਤਾਂ ਆ ਗਏ ਕੱਲ ਵਾਲੀ ਇਹ ਜਗ੍ਹਾ ਜਿੱਥੇ ਕੱਲ ਸੀ ਹਨਾ, ਕਿ ਆਪਾਂ ਲਾ ਲਓ ਵੀ ਜਿਹੜੀ ਮਕਾਨ ਦੀਆਂ ਨੀਹਾਂ ਪੱਟੀਆਂ ਸੀ, ਆਪਣਾ ਨਹੀਂ ਆਪਣੇ ਰਿਸ਼ਤੇਦਾਰ ਦਾ ਸੀ, ਤੇ ਉਹ ਤੋਂ ਬਾਅਦ ਨੀਹਾਂ ਪੱਟ ਗਿਆ ਲਾ ਲਓ। ਤੁਸੀਂ ਦੇਖਿਆ ਵੀਡੀਓ 'ਚ ਆਪਾਂ ਸਾਰਾ ਦਿਨ ਲੱਗੇ ਰਹੇ ਇੱਥੇ। ਤੇ ਅੱਜ ਸਵੇਰੇ ਹੀ ਮਿਸਤਰੀ ਦਾ ਜਿਹੜਾ ਵੀਡੀਓ ਆਈ ਜਿਹੜੀ ਬੜੀ ਖਤਰਨਾਕ ਆਈ ਹੈ ਜੀ। ਹੁਣ ਟਰੈਕਟਰ ਲੈ ਗਿਆ ਕਿਉਂਕਿ ਜਿੰਨੀ ਕੁ ਨੀਹਾਂ ਨੀਹਾਂ ਨਾ ਆਪਾਂ ਮਤਲਬ ਲਾ ਲਓ ਪੱਟੀ ਸੀ ਜਿਹੜੀਆਂ, ਉਹਨਾਂ 'ਚ ਸਾਰਿਆਂ ਦੇ ਵਿੱਚ ਪਾਣੀ ਭਰ ਗਿਆ। ਇੱਕ ਵਾਰੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਆਹ ਦੇਖੋ, ਆਹ ਖੇਤ ਚੋਂ ਆਇਆ ਜੀ, ਟੁੱਟ ਗਏ ਪਾਣੀ ਜੀਰੀ ਦਾ। ਵੈਸੇ ਕਸੂਰ ਕਿਸੇ ਦਾ ਨਹੀਂ, ਕਿਉਂਕਿ ਜ਼ਿਮੀਂਦਾਰੇ ਨੇ ਵੀ ਭਾਈ ਪਾਣੀ ਦੇਣਾ ਹਨਾ। ਤੇ ਲਿਆਏ ਫਿਲਹਾਲ ਟਰੈਕਟਰ, ਹੁਣ ਟਰੈਕਟਰ ਨਾਲ ਕੱਢਾਂਗੇ ਜੀ ਪਾਣੀ ਨੂੰ। ਕੰਮ ਵੀ ਕਰਨਾ, ਕੰਮ ਵੀ ਜਦ ਹੀ ਹੋਊਗਾ ਜਦੋਂ ਇਹ ਪਾਣੀ ਇੱਥੋਂ ਨਿਕਲੂਗਾ ਜੀ। ਬਾਕੀ ਇੱਟਾਂ ਉਂਟਾਂ ਦਾ ਤਿਆਰੀ ਕਰਤੀ ਮਿਸਤਰੀਆਂ ਨੇ, ਲੱਗੇ ਢੋਣ। ਕੰਮ ਚੱਲ ਜਾਣਾ ਸੀ ਅੱਜ, ਪਰ ਹੁਣ ਮੁਸ਼ਕਲ ਲੱਗਦਾ ਲਾਲ। ਦੇਖਦੇ ਹਾਂ ਹੁਣ ਪਾਣੀ ਕੱਢਦੇ ਆ ਜੀ, ਜਿੰਨਾ ਕੁ ਕੱਢ ਹੁੰਦਾ ਕੱਢਣਾ ਸਾਰਾ ਹੀ ਪੈਣਾ, ਕੱਢਾਂਗੇ ਟਰੈਕਟਰ ਨਾਲ।
ਉਹ ਲਾ ਲੈ ਲੋ। ਚੱਲਿਆ ਹੀ ਨਹੀਂ, ਆਪੇ ਹੀ ਚੱਲ ਜੂਗਾ ਪਾਣੀ ਦਾ। ਇੱਕ ਬਾਲਟੀ ਅੰਦਰ ਚੱਲ।
ਚੱਲ ਵੀ ਪ੍ਰਿੰਸ।
ਖੜ ਜਾ, ਜ਼ੋਰ ਲੱਗ ਰਿਹਾ। ਤੇਰਾ ਜ਼ੋਰ ਨਹੀਂ ਲੱਗ ਰਿਹਾ, ਜ਼ੋਰ ਇਸਕਾ ਲੱਗ ਰਿਹਾ। ਕਹਿੰਦਾ ਸੁੱਚੇ ਦੱਬਣਾ।
ਆਪਣਾ ਕੰਮੇ ਵੀ ਇਹੀ ਆ ਯਾਰ।
ਹਾਂ ਕਰਦਾ, ਖੜ ਜਾ।
ਲਾ ਜ਼ੋਰ ਹੁਣ।
ਉਹ ਰੁਕ ਜਾ, ਉਹ ਰੁਕ ਜਾ ਪਤੰਦਰ, ਪੁੱਠੇ ਪਾਸੇ ਹੈਂਡਲ ਪਾ ਲੈ ਉਰਾ ਦੇ।
ਵਾਹ ਜੀ ਵਾਹ ਪ੍ਰਿੰਸ ਸ਼ਰਮਾ, ਪੁੱਠਾ ਹੀ ਗੇੜਾ ਦੇ ਛੱਡਿਆ।
ਗਰਮੀ ਆ ਗਈ। ਮੈਂ ਵੀ ਕਹਿ ਰਿਹਾ ਮਿਸਤਰੀਆਂ ਗਾਂਜਣ ਇੰਨੀ ਦੇਰ।
ਉਹ ਪਹਿਲਾਂ ਵੀ ਸਟਾਰਟ ਕਰਿਆ ਮੈਂ ਇੱਕ ਮਿੰਟ ਬਾਅਦ।
ਚੱਲ ਬਾਈ ਗੁਰਾਜਨ।
ਨਾ ਹੋ ਪੁੱਠਾ ਵੀ ਜਾਂਦਾ, ਉਹ ਚੱਕਰ ਨਹੀਂ ਹੈ ਹੀ ਹੋਣੇਗਾ ਨਹੀਂ ਪੁੱਠਾ।
ਨਾ ਹੁੰਦਾ ਨਹੀਂ। ਮੰਨਿਆ ਹੋਇਆ।
ਪਾਣੀ ਦਾ ਤਾਂ ਕੰਮ ਚੱਲ ਰਿਹਾ ਜੀ ਫਿਲਹਾਲ। ਅੱਗੇ ਗੱਡੀ 'ਚ ਬੈਠੇ ਆ, ਗਰਮੀ ਇੰਨੀ ਕੁ ਜ਼ਿਆਦਾ ਆ ਨਾ, ਦੱਸ ਨਹੀਂ ਸਕਦੇ, ਦਮ ਤੋੜਦਾ। ਕੁਝ ਦੇਰ ਬੈਠਦੇ ਆ ਗੱਡੀ 'ਚ, ਲਾ ਲਓ ਏਸੀ 'ਚ, ਤੇ ਉਹ ਤੋਂ ਬਾਅਦ ਨਾਲੇ ਵੀਡੀਓ ਦੀ ਕਰਦੇ ਆ ਐਡਿਟ, ਕਿਉਂਕਿ ਵੀਡੀਓ ਦੀ ਐਡਿਟ ਹਲੇ ਕੱਲ ਵਾਲੀ ਰਹਿ ਰਹੀ ਹੈ ਜਿਹੜੀ ਆਪਾਂ ਕੱਲ ਬਣਾਈ ਹੈ। ਕਿਉਂਕਿ ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀ ਨਾ, ਉਹ ਲੇਟ ਆਈ ਕਾਫੀ, ਮਤਲਬ ਲੇਟ ਕੀ ਰਾਤ ਆਈ ਹੈ। ਰਾਤ ਵਾਲੀ ਤੁਸੀਂ ਵੀਡੀਓ 'ਚ ਅੱਜ ਵਾਲੀ 'ਚ ਦੇਖ ਕੱਲ ਅੱਜ ਵਾਲੀ 'ਚ ਦੇਖ ਲਓਗੇ ਨਾ ਵੀ ਕਿੱਦਾਂ ਲਾ ਲਓ ਸਾਰਾ ਦਿਨ ਆਪਾਂ ਕੰਮ ਤੇ ਲੱਗੇ ਰਹੇ, ਮੈਂ ਵੀਡੀਓ ਉਹੀ ਅਪਲੋਡ ਲੱਗਿਆ ਕਰਨ। ਤੇ ਫਿਲਹਾਲ ਇਹ ਅਪਡੇਟ ਹੈ ਜੀ, ਗੱਡੀ 'ਚ ਬੈਠੇ ਆ ਤੇ ਦੂਜੀ ਸਾਈਡ ਪਾਣੀ ਨਿਕਲ ਰਿਹਾ। ਦੇਖਦਾ ਸ਼ਾਮ ਨੂੰ ਬੁਲਟ ਦਾ ਵੀ ਕੰਮ ਕਰਾ ਕੇ ਲਈਏ, ਕਿਉਂਕਿ ਪਹਿਲੇ ਆਪਾਂ ਲਾ ਲਓ ਜਾਣ ਤੋਂ ਲੇਟ ਹੋ ਰਹੇ ਆਪਾਂ। ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਐਡਿਟ ਕਰਨ ਤੋਂ ਬਾਅਦ ਅਪਲੋਡ ਕਰ ਦਾਂਗੇ ਨਾਲ ਦੀ ਨਾਲ, ਕਿਉਂਕਿ ਅਪਲੋਡ ਹੁੰਦੇ ਥੋੜੇ ਇੱਥੇ ਨੈਟਵਰਕ ਦੀ ਵੀ ਪ੍ਰੋਬਲਮ ਹੈ, ਇਸ਼ੂ ਹੈ ਥੋੜਾ ਜਿਹਾ, ਤੇ ਉਹਦੇ ਕਰਕੇ ਥੋੜੀ ਵੀਡੀਓ ਲੇਟ ਅਪਲੋਡ ਹੋ ਰਹੀ ਹੈ। ਕੱਲ ਦਾ ਵੈਸੇ ਰਾਤ ਹੋਈ ਹੈ, ਦਿਨ 'ਚ ਆਪਾਂ ਕਰ ਨਹੀਂ ਸਕੇ। ਅੱਗੇ ਕੋਸ਼ਿਸ਼ ਕਰਾਂਗੇ ਵੀ ਅੱਠ ਤੋਂ ਲੈ ਕੇ ਦਸ ਵਜੇ ਤੱਕ ਦੇ ਵਿੱਚ ਵਿੱਚ ਵੀਡੀਓ ਆਪਾਂ ਅਪਲੋਡ ਕਰ ਦਈਏ। ਫਿਲਹਾਲ ਚਲੋ ਮਿਲਦੇ ਹਾਂ ਜੀ, ਪਹਿਲਾਂ ਵੀਡੀਓ ਕਰ ਲਈ ਇੱਕ ਵਾਰੀ ਐਡਿਟ। ਘੱਟੋ ਘੱਟ ਚਾਰ ਤੋਂ ਪੰਜ ਵਾਰੀ ਜੀ ਇੰਜਨ ਸਟਾਰਟ ਕਰ ਲਿਆ ਪਾਣੀ ਵਾਲਾ, ਕਿਉਂਕਿ ਇੱਕ ਤਾਂ ਪਾਣੀ ਕਾਫੀ ਸੀ ਤੇ ਬਾਅਦ ਚ ਬੰਦਿਆਂ ਨੂੰ ਭੁੱਖ ਲੱਗੀ, ਰੋਟੀ ਖਾਣ ਚਲੇ ਗਏ। ਇੰਜਣ 'ਚ ਬਾਰ-ਬਾਰ ਪਾਣੀ ਪਾਉਣਾ ਪੈਂਦਾ ਹੈ ਨਾ, ਕਿਉਂਕਿ ਪਾਣੀ ਚਕਾਣਾ। ਤੇ ਫਿਲਹਾਲ ਤਾਂ ਇੰਨਾ ਕੁ ਪਾਣੀ ਇੱਕ ਤੇ ਤਾਂ ਇੱਧਰ ਖੜਿਆ ਜੀ ਨਿਊ 'ਚ, ਕਿਉਂਕਿ ਟੋਆ ਇੱਥੇ, ਤੇ ਬਾਕੀ ਥੋੜਾ ਥੋੜਾ ਪਾਣੀ ਦਾ ਕਰਕੇ ਆਪਾਂ ਚੱਕਦਾ। ਹੁਣ ਪਹਿਲਾਂ ਤੁਸੀਂ ਵੀਡੀਓ 'ਚ ਦੇਖਿਆ ਵੀ ਕਿੰਨਾ ਕੁ ਪਾਣੀ ਸੀ, ਤਾਂ ਉੱਪਰ ਤੱਕ ਭਰਿਆ ਹੋਇਆ ਸੀ ਇੱਥੇ। ਫਿਲਹਾਲ ਪਾਣੀ ਰਹਿ ਗਿਆ ਥੋੜਾ, ਤੇ ਬੰਦੇ ਦੇ ਕੋਲ ਆ ਗਿਆ ਫੋਨ, ਤੇ ਇੱਕ ਟੋਆ ਮਾਰਿਆ ਆਪਾਂ ਉੱਥੇ, ਕਿਉਂਕਿ ਪਾਣੀ ਹੁਣ ਜਿੰਨਾ ਕੁ ਹੈ ਉਹ ਟੋਏ 'ਚ ਹੀ ਗੇਰ ਕੇ ਅੱਗੇ ਚੱਕਣਾ ਪੈਣਾ। ਤੇ ਟਰੈਕਟਰ ਦੇ ਉੱਪਰ ਸ਼ੈਲੀ ਖਾ ਗਏ ਮਣਦਾ ਸਰ ਪਰੌਂਠੇ, ਉਂਗ ਜਾ ਹੁਣ
डालने के वास्ते।
ਮੀਆਂ ਕੜਾ ਦੇ ਪਾਣੀ ਕਰਦੇ ਸ਼ੁਰੂ।
कहाँ गया बंदा वो? अजी वो बंदा कहाँ गया वो भाई? वो वहाँ क्या करने गया तू?
ਨਾ ਤਾਂ ਸਾਡੀ ਨੀਤ ਨਾ ਤੇਰੀ ਨੀਤ, ਦੋਵਾਂ ਦੀ ਬਰਾਬਰ ਹੈ।
क्यों भाई?
ਨਹੀਂ ਆਈ ਆ।
ਪੰਨ ਲੈ ਪੰਨ ਲੈ ਬੋਤਲਾਂ। ਇੱਕ ਤਾਂ ਗਰਮੀ, ਪਰ ਗਰਮੀ ਨੇ ਹਿਲਾਤੇ ਬਾਈ, ਦਿਮਾਗਾਂ 'ਚ ਤਾਂ ਪੈ ਗਿਆ ਫਰਕ ਹੁਣ ਥੋੜਾ ਥੋੜਾ। ਆ ਜਾ ਬਾਈ ਆ ਜਾ, ਕਰ ਸਟਾਰਟ। ਪਰੌਂਠਿਆਂ ਦਾ ਸਾਲੇ ਦੁਪਹਿਰ ਦੀ ਰੋਟੀ ਘੰਟੇ ਨੂੰ ਫਿਰ ਕਹਿ ਦੇਣਾ ਇਹਨਾਂ ਨੇ ਵੀ ਚਲੋ ਦੁਪਹਿਰ ਦੀ ਰੋਟੀ ਖਾ ਕੇ ਆਈਏ।
ਮੀਆਂ ਐਂ ਕਰ, ਬਾਕੀ ਕੰਮ ਛੱਡ ਦੇ, ਪਹਿਲਾਂ ਕਮਰਾ ਪਾ, ਕਮਰੇ ਵੱਲ ਵਾਏ ਸੀ ਪੂਰੀ ਕਰਦੇ ਖੜਾ ਸਾਲਾ ਅਹੀਂ ਤੀਨ ਰਾ ਗਿਆ ਸਾਪਾ ਖਾਨਾ।
ਆਓ ਯਾਰ ਇੰਨੀ ਗਰਮੀ ਮੈਂ ਨਾ
ਆ ਪਹਿਲਾਂ ਪਹਿਲਾਂ ਉੱਪਰ ਉੱਪਰ ਕਮਰਾ ਬਣਾ।
ਕਿਆ ਕਰਾਂ। ਅਵਾ ਠੀਕ ਆ, ਚਾਰ ਦਿਨ ਤਾਂ ਹੁੰਦੀ ਰਹੀ ਹੈ ਨਾ। ਗਰਮੀ ਨੇ ਬਾਈ ਹਾਲਾਤ ਬਹੁਤ ਖਰਾਬ ਕਰਤੇ। ਇੱਕ ਤਾਂ ਪਾਣੀ ਨਹੀਂ ਕੱਢਣ ਜਾ ਰਹੇ,
ਉਹ ਯਾਰ ਗੰਦੀ ਗੰਦੀ ਗਰਮੀ ਐ, ਗਰਮੀ ਹੋਆ ਇੱਕ ਵੀ
ਗਰਮੀ ਗੰਦੀ ਕੀ ਚੰਗੀ ਕੀ, ਗਰਮੀ ਦਾ ਗਰਮੀ ਹੈ। ਐ ਬਈ ਬਹੁਤ ਬੁਰਾ ਹਾਲ। ਹਾਂ, ਹਵਾ ਨਹੀਂ ਹੈ ਯਾਰ। ਬਾਕੀ ਕੋਈ ਨਹੀਂ, ਕਰਤਾ ਹੁਣ ਸੰਤਾਂ ਨੇ ਬਚਨ। ਹੁਣ ਪਹਿਲਾਂ ਏਸੀ ਲਾਉਣਾ ਕਮਰੇ 'ਚ, ਪਹਿਲਾਂ ਕਮਰਾ ਬਣਾਉਣਾ।
ਕਮਰਾ ਬਣਾਉਣਾ ਮੈਂ ਪਹਿਲਾਂ। ਨਹੀਂ, ਉਹ ਕੰਟੇਨਰ ਜਿਹਾ ਲਿਆ ਮੈਂ ਯਾਰ, ਉਹ ਜਿਹੜਾ
ਕਿਹੜਾ? ਹਾਂ ਠੀਕ ਆ, ਦਸ ਕੁ ਮਿੰਟ ਲਾਈਟ ਤੋੜ ਗਈ, ਉਹਦੇ 'ਚ ਭੁੰਨ ਜਿਆ ਕਰਾਂਗੇ।
ਨਹੀਂ ਨਹੀਂ ਆ ਲਾਈਟ ਹੱਦ ਹੋ ਗਈ ਯਾਰ। ਜਦ ਆਪਾਂ ਉਹ ਬੰਦੋਬਸਤ ਕਰ ਸਕਦੇ ਅੱਧੇ ਘੰਟੇ ਵਿੱਚ ਜਨਰੇਟਰ ਤਾਂ ਅਵੇਲੇਬਲ ਹੈ।
ਚੱਲ ਫਿਰ ਅਮਲ ਕਰੋ ਬਾਤ ਬਾਈ।
ਕੰਟੇਨਰ
ਹੁਣੇ
ਨਾ
ਕਿਹੜੇ ਕਿਹੜੇ ਹੈਲੀਕਾਪਟਰ ਆ ਗਏ ਵੀਰ?
ਤੇ ਉਹ ਹੈਲੀਕਾਪਟਰ ਆ ਗਏ ਬਾਈ ਨੇ ਮੀਂਹ ਲੈ ਕੰਮ
ਹਾਂ ਬਾਈ, ਜਿਹੜੀ ਭੰਬੀਰੀਆਂ 'ਚ ਘੁੰਮਦੇ ਆ, ਇੱਕ ਬੰਦਾ ਕਹਿੰਦਾ ਮੀਂਹ ਲੈ ਕੇ ਆਉਂਦੇ ਆ।
ਮਾਰੇ ਟਾਈਮ ਮਾਰਵਾ ਮੈਂ ਤੇ ਮਾਰੇ ਟਾਈਮ ਆ ਮੈਂ ਜੇ ਕਲਯੁਗ ਚੱਲਦਾ ਹੋਇਆ ਫੇਰ ਸ਼ਾਇਦ ਨਾ ਆਵੇ।
ਹਰਸ਼ਪ੍ਰੀਤ ਵੀਰ, ਗੱਲ ਤਾਂ ਸੁਣ ਲੈ, ਤੇਰੇ ਤੇਰੇ ਮੂੰਹ 'ਚ ਰੇਤਾ ਯਾਰ।
ਰੇਤਾ ਚਾਹੇ
ਪਹਿਲਾਂ ਤਾਂ ਬੜਾ ਔਖਾ ਪਾਣੀ ਕੱਢਿਆ, ਹੁਣ ਹਲੇ ਵੀ ਨਿਕਲਿਆ ਨਹੀਂ। ਬਾਈ ਕਹਿੰਦਾ ਹੁਣ ਹੋਰ ਮੀਂਹ ਆਣਾ।
ਉਹ ਮੀਂਹ ਦਾ ਪਾਣੀ ਨਹੀਂ ਆਉਂਦਾ ਨਹੀਂ ਪੈਂਦਾ ਹੈ।
ਵਾਹ ਜੀ ਵਾਹ,
ਉਹ ਮੈਂ ਰਾਤ ਨੂੰ ਲਿਫਾਫਾ ਪਿੱਛਾ ਜਾਣਾ।
ਵਾਹ ਜੀ ਵਾਹ। ਚੱਲ ਦੇਖਦੇ ਆ। ਚੱਕਦੇ ਚੱਕਦੇ ਸੂੰਡ ਦਾ ਹੋਰ ਪਾੜ ਦੇ ਇੱਕ ਜਗ੍ਹਾ ਤੇ। ਮੀਆਂ ਕਿਆ ਕਰਿਆ ਤੇਰੇ ਬੰਦੇ ਨੇ, ਸੂੰਡ ਦਾ ਹੋਰ ਪਾੜ ਦਿਆ।
कैसा मौसम है काम करने का?
ये तो तू बता, तूने भी जवाब नहीं दिया, दस देर रुक जाओ। तू भी तो ऐसे आया मोटरसाइकिल उठा के, करनी उठा के यहाँ पे।
पता क्या देखो, वो तो काम खराब है ना फिर लर लर वाला का।
ये तो है,
अभी ना जो है ना हमारे साथ में जो है ना तो कमरा।
एक तो पानी, बरसात, गर्मी सभी साथ हो गया और खज्जल खुआर।
हाँ।
ਪਹਿਲਾਂ ਲਾਇਆ ਜੀ ਇੱਥੇ ਇੰਜਣ ਤੇ ਲੈ ਕੇ ਪੱਟ ਗਏ ਉੱਥੇ। ਇੱਕ ਤਾਂ ਗਰਮੀ, ਉਹ ਤੋਂ ਖੱਜਲ ਖੁਆਰ, ਖੱਜਲ ਖੁਆਰ ਵੀ ਕੋਈ ਜ਼ਿਆਦਾ ਹੀ।
ਉਹ ਤੋਂ ਪੈਸੇ ਸਾਰੇ
ਗਰਮੀ ਨੇ ਕਰਤਾ ਬੁਰਾ ਹਾਲ ਜੀ, ਚੋ ਗਏ ਸਾਰੇ। ਫਿਲਹਾਲ ਹੁਣ ਇੱਧਰ ਲਾਇਆ ਜੀ,
ਮੈਂ ਤੈਨੂੰ ਦੋ ਹਜ਼ਾਰ ਰੁਪਇਆ ਦਊਂ, ਦੇਖ ਪਾਣੀ ਨਾ ਕੱਢ ਦੇ।
ਹੁਣ ਇੱਧਰੋਂ ਇੱਧਰ ਗਿਰਾਂਗੇ। ਵਰਕ ਵਰਕ ਵਰਕ, ਤੇ ਆਹ ਬੰਦਾ ਵੀ ਵਰਕ, ਪਰ ਇੱਕ ਬੰਦੇ ਦੀ ਮੌਜ ਹੈ।
ਖਿੱਚ ਲੈ ਪਰਾਂ ਨੂੰ ਨਾ, ਉੱਧਰ ਨੂੰ ਚੱਲ, ਉੱਧਰ ਨੂੰ ਵੀਰੇ, ਉੱਧਰ ਨੂੰ।
ਆ ਰਿਹਾ ਜੀ ਸਾਹਮਣੇ। ਜਾਂ ਜੀ ਕਰਦਾ ਬੰਦਾ ਜੀਰੀ 'ਚ ਵੜ ਕੇ ਨਹਾ ਲੈਂਦਾ, ਨਹੀਂ ਆਪਣਾ ਆਰਾਮ ਨਾਲ ਬੈਠਿਆ।
ਬਸ ਛੱਡ ਦੇ।
ਬਾਕੀਆਂ ਦੇ ਹਾਲਾਤ ਸਾਰਿਆਂ ਦੇ ਮਾੜੇ ਗਰਮੀ 'ਚ। ਕੰਮ ਕਰਕੇ ਜੀ ਖਤਮ, ਅੱਧੀ ਛੁੱਟੀ ਲਾ ਲਓ ਚਾਹੇ ਪੂਰੀ ਲਾ ਲਓ, ਨਿਕਲ ਚੱਲੇ ਆ ਜੀ ਘਰ ਵੱਲ ਨੂੰ। ਬਾਕੀ ਗਰਮੀ ਨੇ ਤੋੜ ਕੇ ਰੱਖਦੇ। ਕੱਲ ਵੀ ਖੱਜਲ ਖੁਆਰ ਹੋਏ ਆ, ਉਹਦਾ ਤੁਸੀਂ ਕੱਲ ਵਾਲੇ ਵਲੋਗ ਦੇ ਵਿੱਚ ਦੇਖ ਹੀ ਲਿਆ। ਤੇ ਉਹ ਤੋਂ ਬਾਅਦ ਅੱਜ ਵੀ ਤਕਰੀਬਨ ਸਾਰਾ ਦਿਨ ਖੱਜਲ ਖੁਆਰ। ਇੱਕ ਵਾਰੀ ਸਾਨੂੰ ਆਪਣੀ ਝਾਤੀ ਵੀ ਮਰਵਾ ਦਿੰਦੇ ਆ। ਇਹ ਹਾਲ ਜੀ ਸਾਰਾ ਗਾਰਾ ਹੀ ਗਾਰਾ, ਤੇ ਫਿਲਹਾਲ ਗਰਮੀ ਦੇ ਵਿੱਚ। ਤੇ ਫਿਲਹਾਲ ਚੱਲਦੇ ਆ ਜੀ ਹੁਣ ਘਰ ਵੱਲ ਨੂੰ, ਨਹਾ ਧੋ ਕੇ ਹੋਵਾਂਗੇ ਫਰੈਸ਼ ਤੇ ਥੋੜੀ ਦੇਰ ਕਰਾਂਗੇ ਆਰਾਮ। ਹੁਣ ਤਾਂ ਦੇਖਦੇ ਆ ਸ਼ਾਮ ਨੂੰ ਹੀ ਮਿਲਦੇ ਆ ਜਾ ਕੇ ਨੇ ਪਬਜੀ ਕੁੱਟੀਏ ਥੋੜੀ ਦੇਰ।